ਮਿੱਤਰੋ, ਕਿਵੇਂ ਹੋ ਸਾਰੇ? ਸਵਾਗਤ ਆ ਤੁਹਾਡਾ ਸਾਡੇ ਅੱਜ ਨਵੇਂ ਬਲੌਗ ਦੇ ਵਿੱਚ। ਤੇ ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਤਾਂ ਜਰੂਰ ਕਰ ਲਿਓ। ਤੇ ਬਾਕੀ ਆਪਾਂ ਨਿਕਲ ਗਏ ਆ ਤੇ ਆਪਾਂ ਹੁਣ ਦਾੜੀ ਕਟਾਉਣ ਚੱਲੇ ਆ। ਮੈਨੂੰ ਨਾ ਮਤਲਬ ਇਹਦੇ ਵਿੱਚ ਦਾੜੀ ਕਟਵਾਈ ਸੀ ਆਪਣਾ 2 ਮਹੀਨੇ ਤੋਂ ਪਹਿਲਾਂ ਵਧੀਆ, ਤੇ ਮਤਲਬ ਮੈਨੂੰ ਲੱਗਦਾ ਵੀ ਹੈਪੀ ਦੇ ਉੱਪਰ ਦੇ ਵਿਆਹ ਤੋਂ ਪਹਿਲਾਂ ਦੀ ਮਤਲਬ ਉਦੋਂ ਵਿਆਹ ਤੇ ਕਟਵਾਈ ਸੀ ਵਧੀਆ ਰੀਜਨਲ ਦਾੜੀ ਮਤਲਬ ਵਧੀਆ। ਤੇ ਹੁਣ ਮੈਨੂੰ ਲੱਗਦਾ ਵੀ ਕਟਾਉਣ ਵਾਲੀ ਹੋ ਗਈ, ਮਤਲਬ ਪੋਹ ਲੰਘ ਗਿਆ, ਕੱਲ੍ਹ ਸੰਗਰਾਂਦ ਸੀ ਤੇ ਅੱਜ ਦਾੜੀ ਕਟਵਾ ਕੇ ਤੇ ਬਾਕੀ ਵਧੀਆ ਤਰੀਕੇ ਨਾਲ ਕਟਾਉਂਦੇ ਹਾਂ। ਬਾਹਲੀ ਵੱਡੀ ਵੱਡੀ ਹੋ ਗਈ ਹੈ ਬਾਹਲੀ ਨਾ ਦਾੜੀ, ਉਹ ਜ਼ਿਆਦਾ ਵੱਡੀ ਵੱਡੀ ਹੋ ਗਈ ਵੇਖੋ। ਤੇ ਕਾਫੀ ਟਾਈਮ ਹੋ ਗਿਆ ਕਟਵਾਈ ਨਹੀਂ, ਤੇ ਬਾਕੀ ਹੁਣ ਜਾਈ ਜਾਂਦੇ ਹਾਂ ਸ਼ਹਿਰ, ਕਟਵਾ ਕੇ ਆਉਂਦੇ ਹਾਂ ਦਾੜੀ। ਲਓ ਜੀ, ਆਪਾਂ ਪਹੁੰਚ ਗਏ ਹਾਂ ਉੱਪਲ ਦੇ ਘਰ। ਇਹਨੂੰ ਚੱਕਦੇ ਹਾਂ ਤੇ ਨਾਲੇ ਇਹਨੂੰ ਚੱਕ ਕੇ ਫਿਰ ਆਪਾਂ ਕਰਾਉਂਦੇ ਹਾਂ ਕਟਿੰਗ। ਇਹਦੀ ਵੇਟ ਕਰਦੇ ਪਏ ਹਾਂ। ਤੇ ਇੱਕ ਆਹ ਕੁੰਡਾ ਟੁੱਟਿਆ ਸੀਗਾ, ਇੱਕ ਆਹ ਪਵਾਇਆ ਤੇ ਟੁੱਟ ਕੇ ਥੋੜ੍ਹਾ ਜਿਹਾ, ਹੁਣ ਬਾਕੀ ਪੁਰਾਣਾ ਵਿੱਚ ਰੱਖਤਾ। ਬਾਕੀ ਵੇਟ ਕਰਦੇ ਪਏ ਹਾਂ, ਫੋਨ ਕਰਿਆ, ਉਹ ਲਗਾਉਂਦਾ ਹੁਣ ਹੌਲੀ ਹੌਲੀ।
ਆਹ ਵਾਲਾ ਲਾ ਜਿਹੜਾ ਬਾਹਰ ਖਿਲਰੇ ਰਹਿ ਜਾਂਦੇ ਹੁੰਦਾ।
ਲਓ ਜੀ ਮਿੱਤਰੋ, ਵਾਲ ਕਟਾ ਕੇ ਟਾਈਮ 5:30 ਹੋ ਗਏ ਨੇ। ਟਾਈਮ ਦਾ ਪਤਾ ਹੀ ਨਹੀਂ ਲੱਗਿਆ, ਟਾਈਮ ਬੈਠੇ ਬੈਠੇ ਕਿੰਨਾ ਹੋ ਗਿਆ। ਤੇ ਬਾਕੀ ਹੁਣ ਜਾਈ ਜਾਂਦੇ ਆ ਉੱਪਰ ਨੂੰ, ਲਾਤਾ ਘਰ ਤੇ ਹੁਣ ਜਾਂਦੇ ਪਿਆ ਘਰ ਨੂੰ। ਜਾਮ ਬਹੁਤ ਜ਼ਿਆਦਾ ਲੱਗਿਆ ਹੋਇਆ ਤੇ ਬਾਕੀ ਧੁੰਦ ਪੈਣ ਵਾਲੀ ਆ, ਘਰੋਂ ਵੀ ਫੋਨ ਆਈ ਜਾਂਦੇ ਆ, ਠੰਡ ਹੋ ਗਈ। ਲਓ ਜੀ, ਆਪਾਂ ਆ ਗਏ ਗੱਡੀ ਨੂੰ ਪੈਂਚਰ ਲਵਾਉਣ ਤੇ ਪੈਂਚਰ ਹੋਈ ਪਈ ਸੀ ਗੱਡੀ, ਇੱਧਰ ਟਾਇਰ ਤੇ ਦੋ ਵਾਰੀ ਹਵਾ ਪਾਈ ਸੀ, ਨਿਕਲ ਗਈ। ਫਿਰ ਆਪਾਂ ਨੂੰ ਪੈਂਚਰ ਦੁਬਾਰੇ ਲਵਾਉਂਦੇ ਆ ਤੇ ਮੈਨੂੰ ਲੱਗਦਾ ਪੈਂਚਰ ਹੀ ਹੋਊਗਾ, ਹਵਾ ਨਾਲ ਸੈੱਟ ਨਹੀਂ ਆਇਆ ਕੰਮ। ਹੁਣ ਲਵਾਉਂਦੇ ਆ ਆਪਾਂ ਪੈਂਚਰ। ਨਹਾ ਧੋ ਕੇ ਤਿਆਰ ਹੋ ਕੇ ਆਪਾਂ ਚੱਲ ਪਏ ਸਮਾਣੇ ਤੇ ਇਹ 'ਚ ਸਮਾਣੇ ਜਾਈ ਜਾਂਦੇ ਆ। ਤੇ ਮਿੱਤਰ ਸੱਜਣ ਸੀਗੇ, ਥੋੜ੍ਹਾ ਜਿਹਾ ਪ੍ਰੋਗਰਾਮ ਕਰਿਆ ਸੀ ਮਿੱਤਰਾਂ ਸੱਜਣਾਂ ਦਾ ਉਹਨਾਂ ਨੇ ਇਕੱਠ ਆ, ਆਪਾਂ ਜਾਈ ਜਾਂਦੇ ਆ ਤੇ ਨਾਲ ਮੁੰਡੇ ਖੜੇ ਨੇ ਸਾਰੇ, ਵੇਟ ਕਰੀ ਜਾਂਦੇ ਨੇ। ਆਪਾਂ ਹੁਣ ਜਾਈ ਜਾਂਦੇ ਆ, ਨਹਾ ਕੇ ਹੋ ਗਏ ਤਿਆਰ, ਤੁਹਾਨੂੰ ਮਿਲਦੇ ਆ ਜੀ। ਬਹੁਤ ਜ਼ਿਆਦਾ ਟੋਏ ਨੇ, ਸੜਕ ਨਾ ਇੰਨੀ ਕੁ ਜ਼ਿਆਦਾ ਟੁੱਟੀ ਹੋਈ ਹੈ ਨਾ, ਹੱਥ ਤੇ ਥੋੜ੍ਹੀ ਸੱਟ ਜਿਹੀ ਲੱਗ ਗਈ। ਤੇ ਆਪਾਂ ਹੁਣ ਜਾਈ ਜਾਂਦੇ ਆ ਵਾਪਸ ਘਰ ਨੂੰ ਤੇ ਸੱਜਣਾ ਮਿੱਤਰਾਂ ਨਾਲ ਕਰਕੇ ਮੁਲਾਕਾਤ, ਮਿਲ ਕੇ ਹੁਣ ਚੱਲ ਪਏ ਵਾਪਸ ਘਰਾਂ ਨੂੰ। ਜੀ ਮਿੱਤਰੋ, ਆਪਾਂ ਪਹੁੰਚ ਗਏ ਸਮਾਣੇ। ਸਮਾਣੇ ਮਤਲਬ ਆਏ ਸੀ, ਸਾਈਡ ਤੇ ਪਿੰਡ ਸੀਗਾ, ਉੱਤੇ ਗਏ ਸੀ। ਲੋ ਜੀ, ਹੁਣ ਆਪਾਂ ਹੋ ਗਏ ਫ੍ਰੀ, ਚੱਲ ਪਏ ਵਾਪਸ ਘਰਾਂ ਨੂੰ।
ਲੋ ਜੀ ਮਿੱਤਰੋ, ਆਪਾਂ ਪਹੁੰਚ ਗਏ ਆ ਪਿੰਡ ਤੇ ਘਰ ਵਾਸਤੇ ਲੈਣਾ ਥੋੜਾ ਮੋਟਾ ਸਮਾਨ, ਤੇ ਹੁਣ ਆਪਾਂ ਉਹ ਲੈਨੇ ਆ, ਤੇ ਨਾਲੇ ਖਾਣ ਪੀਣ ਵਾਸਤੇ ਤੇ ਨਾਲੇ ਘਰ ਵਾਸਤੇ। ਤੇ ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਆ ਤੇ ਮੈਂ ਬਾਹਰ ਦਾ ਖਾਣਾ ਬੰਦ ਕੀਤਾ ਹੋਇਆ, ਬਾਹਰ ਕੁਛ ਨਹੀਂ ਖਾਂਦਾ ਤੇ ਘਰ ਦਾ ਹੀ ਹੁਣ ਖਾਣਾ। ਤੇ ਬਾਕੀ ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਆ ਤੇ ਆਪਾਂ ਹੁਣ ਪਹੁੰਚ ਗਏ ਪਿੰਡ, ਲੈਂਦੇ ਆ ਥੋੜਾ ਮੋਟਾ ਸਮਾਨ ਘਰ ਜੋਗਾ। ਲੋ ਜੀ, ਆਪਾਂ ਘਰ ਵਾਸਤੇ ਪਵਾਉਂਦੇ ਪਏ ਆ ਸਬਜ਼ੀ ਭਾਜੀ ਔਰ ਆਪਾਂ ਪਹੁੰਚ ਗਏ ਆਪਣੇ ਪਿੰਡ।
ਲੱਗਣ ਦੇ, ਲੱਗਣ ਦੇ ਮੋਮਬੱਤੀ ਬਾਈ।
ਮਿੱਤਰੋ, ਕਿਵੇਂ ਸਾਰੇ? ਲੋ ਜੀ, ਰਾਤ ਪਾਰਟੀ ਸੀ ਮਿੱਤਰ ਦੀ, ਉੱਥੇ ਬਸ ਥੋੜਾ ਜਿਹਾ ਸ਼ਾਰਟ ਲਿਆ ਗਿਆ ਤੇ ਆਪਾਂ ਕੁਛ ਖਾਧਾ ਪੀਤਾ ਨਾ ਚਿਕਨ ਤੇ ਨਾ ਆਪਣਾ ਡਰਿੰਕ, ਤੇ ਇਹ ਹੁਣ ਸਾਰਾ ਕੁਝ ਬੰਦ ਕੀਤਾ ਹੋਇਆ ਤੇ ਇਸ ਕਰਕੇ ਰਾਤ ਲੇਟ ਹੋ ਗਏ। ਤੇ ਉਹ ਮੈਂ ਥੋੜਾ ਜਿਹਾ ਕਲਿੱਪ ਸੀ ਉਹ ਲਾਤਾ ਤੇ ਰਾਤ 10-11 ਵੱਜ ਗਏ ਆਉਂਦੇ ਹੋਏ। ਸਾਰੇ ਮਿੱਤਰ ਸੱਜਣ ਗੱਲਾਂ ਬਾਤਾਂ ਕਰਦਿਆਂ ਬਲੌਗ ਬਣਾਉਣ ਦਾ ਨਾ ਟਾਈਮ ਹੀ ਲੱਗਾ ਹੈਗਾ। ਸੋ ਕੱਲ ਨੂੰ ਆਪਣੇ ਘਰੇ ਆ ਸੁਖਮਨੀ ਸਾਹਿਬ ਦਾ ਪਾਠ ਤੇ ਆਪਾਂ ਲੈ ਜਾਂਦੇ ਆ ਸਮਾਨ ਤੇ ਘਰ ਦੇ ਸਾਫ ਸਫਾਈ ਕਰਨ ਲੱਗੇ ਹੋਏ ਨੇ ਕਮਰੇ ਦੇ। ਤੇ ਆਪਾਂ ਹੁਣ ਰੁਮਾਲਾ ਸਾਹਿਬ ਤੇ ਬਾਬਾ ਜੀ ਨੂੰ ਜੋ ਜੋ ਸਮੱਗਰੀ ਚਾਹੀਦੀ ਹੈ ਨਾ, ਮਤਲਬ ਪਾਠ ਤੇ, ਤੇ ਆਪਾਂ ਉਹ ਲੈਣ ਜਾਈ ਜਾਂਦੇ ਆ। ਤੇ ਹੁਣ ਸ਼ਹਿਰ ਚੱਲੇ ਆ ਤੇ ਲੈ ਕੇ ਫਿਰ ਕੱਲ ਨੂੰ ਗੁਰੂ ਮਹਾਰਾਜ ਸਾਹਿਬ ਦੇ ਪਾਠ ਰੱਖਣਾ ਹੈ ਸੁਖਮਨੀ ਸਾਹਿਬ ਦਾ, 2 ਘੰਟੇ ਦਾ ਹੀ ਹੁੰਦਾ। ਤੇ ਆਪਾਂ ਹੁਣ ਘਰ ਲੈ ਕੇ ਸਮਾਨ ਤੇ ਫਿਰ ਘਰੇ ਜਾਵਾਂਗੇ ਤੇ ਅੱਜ ਸਾਰਾ ਕੁਝ ਨਿਬੇੜ ਦਾਂਗੇ, ਬਾਬਾ ਸੁੱਖ ਰੱਖੇ। ਤੇ ਕਿਉਂਕਿ ਟਾਈਮ ਤੋਂ ਟਾਈਮ ਤੁਹਾਨੂੰ ਪਤਾ ਹੈ ਫਿਰ ਚੀਜ਼ਾਂ ਲਿਆਉਣੀਆਂ ਔਖੀਆਂ ਨੇ। ਮੈਂ ਪਰਚੀ ਬਣਵਾ ਲਈ ਆ ਲਿਖਵਾ ਕੇ ਸਾਰਾ ਕੁਝ, ਤੇ ਫਿਰ ਹੁਣ ਆਪਾਂ ਹੁਣ ਜਾਈ ਜਾਂਦੇ ਹਾਂ ਲੈਣ ਵਾਸਤੇ। ਆਪਣਾ 5 ਵੱਜ ਗਏ ਨੇ, 5 ਵੱਜਣ ਵਾਲੇ ਨੇ, 5-7 ਮਿੰਟ ਰਹਿ ਗਏ ਨੇ ਤੇ ਆਪਾਂ ਹੁਣ ਜਾਈ ਜਾਂਦੇ ਹਾਂ, ਨਹਾ ਧੋ ਕੇ ਨਿਕਲੇ ਆ। ਲੈਣ ਲੱਗਿਆ ਰੁਮਾਲਾ ਸਾਹਿਬ ਤੇ ਰੁਮਾਲਾ ਸਾਹਿਬ ਗੁਰਦੁਆਰਾ ਸਾਹਿਬ ਵਾਸਤੇ ਇੱਕ ਆਪਣਾ ਜੋ ਸਰੋਪਾ ਸਾਹਿਬ ਹੁੰਦਾ ਨਾ, ਲਿਖਿਆ ਹੋਇਆ ਸਾਰਾ ਕੁਛ, ਆਪਾਂ ਪਰਚੀ ਫੜਾ ਦਾਂਗੇ, ਆਪੇ ਹੀ ਸਾਰਾ ਕੁਛ ਦੇ ਦੇਣਗੇ। ਤੇ ਆਪਾਂ ਵਧੀਆ ਤੋਂ ਵਧੀਆ ਚੀਜ਼ ਮਹਾਰਾਜ ਵਾਸਤੇ ਲੈਣੀ ਆ ਨਾ। ਤੇ ਆਪਾਂ ਹੁਣ ਜਾਂਦੇ ਹਾਂ, ਗੱਡੀ ਸਾਈਡ ਤੇ ਲਾਤੀ ਆ ਤੇ ਰੋਡ ਤੇ ਟ੍ਰੈਫਿਕ ਬੜੀ ਹੁੰਦੀ ਆ, ਤਾਂ ਹੁਣ ਆਪਾਂ ਜਾ ਕੇ ਰੁਮਾਲਾ ਸਾਹਿਬ ਚੱਕਦੇ ਹਾਂ, ਮਤਲਬ ਲੈਂਦੇ ਹਾਂ ਆਪਾਂ।
ਇਹ ਕਿੰਨਾ ਕਿੰਨਾ ਹੈ? ਉਹ ਰੱਖ ਦੇ ਅੱਗੇ।
ਇਹ 4.25 ਮੀਟਰ ਕਰ ਦਿਓ ਜੀ।
ਹਾਂ, ਕਰਤਾ ਯਾਰ।
ਕੋਈ ਉਹ ਨਹੀਂ ਸੀ ਇਹਦੇ ਨਾਲ ਦਾ ਤਾਂ ਉਹ ਬੜੀ।
ਆਪਾਂ ਆਏ ਆ ਗੁਰਦੁਆਰਾ ਸਾਹਿਬ ਭਾਂਡੇ ਲੈਣ ਵਾਸਤੇ ਤੇ ਬਾਕੀ ਲਾ ਕੇ ਟਰੈਕਟਰ ਨੂੰ ਭਾਂਡੇ ਚੱਕਦੇ ਆ।
ਇੱਧਰ ਦੇਗੇ ਵਗੈਰਾ ਸਾਰਾ ਕੁਝ ਰੱਖੀ ਜਾਂਦੇ ਪਏ ਆ। ਪਾ ਕੇ ਟੈਂਟ ਲਈ ਦੁਕਾਨ ਤੇ ਦਰੀਆ ਵਗੈਰਾ ਲੈਣ। ਲੋ ਜੀ, ਇੱਧਰ ਹੋ ਗਈ ਸਾਰੀ ਆਪਣੀ ਤਿਆਰੀ ਤੇ ਆਪਾਂ ਨਹਾ ਧੋ ਕੇ ਹੁਣ ਸੈੱਟ ਕਰਤਾ ਤੇ ਹੁਣ ਆਪਾਂ ਜਾਂਦੇ ਹਾਂ ਲੈਣ ਦਰਬਾਰ ਸਾਹਿਬ। ਤੇ ਸਬਜ਼ੀਆਂ ਭਾਜੀਆਂ ਸਾਰੀਆਂ ਬਣੀਆਂ ਫਿਰਦੇ ਬਣੀ ਜਾਂਦੀਆਂ ਨੇ ਬਾਹਰ। ਇੱਧਰ ਲਾ ਤੇ ਆਪਾਂ ਗੱਦੇ। ਲੋ ਜੀ ਮਿੱਤਰੋ, ਹੋ ਗਏ ਫ੍ਰੀ, ਲੰਗਰ ਪ੍ਰਸ਼ਾਦਾ ਪਾਣੀ ਛਕ ਕੇ ਤੇ ਸਮਾਪਤੀ ਹੋ ਗਈ। ਟਾਈਮ 12 ਵੱਜ ਗਏ ਤੇ 12 ਵਜੇ ਪੂਰੀ ਸਮਾਪਤ ਕਰਤਾ ਸਾਰਾ ਕੁਛ ਤੇ ਪ੍ਰਸ਼ਾਦਾ ਪਾਣੀ ਛਕ ਲਿਆ। ਗੱਦੇ ਚੱਕ ਲਿਆ ਨਾਲੇ।
ਗੱਦੇ ਤੇ ਇੱਕ ਵਾਰ ਚ ਹੀ ਆ ਗਏ।
ਹੁਣ ਹੋਏ ਆ ਅਸੀਂ ਫ੍ਰੀ, ਟਰੈਕਟਰ ਮੋੜਨ ਗਿਆ ਤੇ ਆਪਾਂ ਹੁਣ ਚੱਲਦੇ ਆ ਘਰ ਨੂੰ। ਇੱਧਰ ਬਾਬਾ ਜੀ ਭਾਂਡੇ ਜਮ੍ਹਾਂ ਕਰਾਤੇ ਨੇ ਤੇ ਟਾਈਮ 2 ਵੱਜ ਗਏ। ਤੇ ਆਹ ਪਾਲਕੀ ਸਾਹਿਬ ਆ ਸਾਡੀ ਗੁਰਦੁਆਰਾ ਸਾਹਿਬ ਦੀ, ਤੇ ਇੱਥੇ ਸਵੇਰੇ ਪਾਲਕੀ ਸਾਹਿਬ ਲੈ ਕੇ ਆਏ ਸੀਗੇ। ਤੇ ਇੱਧਰ ਗੁਰਦੁਆਰਾ ਸਾਹਿਬ ਨਿਬੇੜ ਕੇ ਸਾਰਾ ਕੰਮ, ਹੁਣ ਚੱਲਦੇ ਆਪਾਂ ਘਰ ਨੂੰ। ਮਿੱਤਰੋ, ਅੱਜ ਆ ਗਿਆ ਵਿਆਹ, ਆਪਾਂ ਚੱਲਦੇ ਆ ਵਿਆਹ ਤੇ। ਤੇ ਵਿਆਹ ਅੱਜ ਹੈ ਬਈ ਮਿੱਤਰ ਸੱਜਣ ਦਾ ਸ਼ਹਿਰ, ਤੇ ਆਪਾਂ ਹੋ ਗਏ ਰੈਡੀ, ਹੁਣ ਚੱਲਦੇ ਆ ਮਿੱਤਰੋ ਵਿਆਹ।
ਬੜਾ ਉੜੀ ਜਾਂਦਾ, ਕੀ ਗੱਲ?
ਲੇਟ ਬੜੀ ਹੋ ਗਿਆ ਨਾ। ਕਿਉਂ ਸਹਿਜ?
ਲੇਟ ਤੇ ਸਹੀ ਗੱਲ ਵੀ ਅੱਟ ਹੋਣੀ ਲੇਟ ਜਾਂਦੀ ਜਾਂਦੀ।
ਪਹੁੰਚ ਗਏ?
ਹਾਂਜੀ ਹਾਂਜੀ, ਪਹੁੰਚ ਗਏ ਜੀ, ਪਹੁੰਚ ਗਏ।
ਆਇਆ ਸਹਿਜ ਓਏ।
ਸਹਿਜ ਦੇ ਗੇਅਰ ਬਕਸੇ ਦਾ ਕੰਮ ਹੋਇਆ ਪਿਆ।
ਹਾਂ, ਲਓ ਜੀ, ਲਾ ਕੇ ਗੱਡੀ ਆਪਾਂ ਪਾਰਕਿੰਗ 'ਚ ਅੰਦਰ।
ਪਾ ਕੇ ਹੈਂਡ ਬ੍ਰੇਕ ਤੇ ਲੋਡ।
ਹਾਂ, ਲੋਡ ਪੈ ਜਾਂਦਾ ਹੈ ਨਾ। ਉਹ ਵੀਡੀਓ ਬਾਹਲੀਆਂ ਵਾਇਰਲ ਹੁੰਦੀਆਂ ਪਈਆਂ ਨੇ, ਇਹਦਾ ਵੀ ਕੋਈ ਕਸੂਰ ਨਹੀਂ।
ਖਰਾਬ ਕਰਨਾ ਜਿਵੇਂ ਮਰਜ਼ੀ ਕਰ। ਓ ਯਾਰ, ਬੂਟਾਂ ਵਾਲੇ ਦੇ ਅੱਗ ਲੱਗ ਗਈ ਅੱਜ ਹਨਾ। ਫਿਰ ਕਹਿੰਦਾ ਮੇਰੇ ਤਾਂ ਸੀਮਣਾ ਨਹੀਂ ਹੈ।
ਫੋਟੋ ਕਰ।
ਨਹੀਂ ਹੁੰਦੀ।
ਲੋ ਜੀ, ਵਿਆਹ ਤੋਂ ਆ ਗਏ ਵਾਪਸ ਤੇ ਟਾਈਮ ਹੋ ਗਿਆ ਕਿੰਨਾ ਹੋਇਆ? 7 6 ਵੱਜਣ ਵਾਲੇ ਆ ਨਾ।
6 ਵਜਣ ਵਾਲੇ ਨੇ ਦੇਖਾਂ।
6 ਵੱਜਣ ਵਾਲੇ ਆ।
ਹਾਂਜੀ, ਠੀਕ ਹੋ ਜੱਟੋ?
ਤੇ ਬਾਕੀ ਵਿਆਹ ਬਹੁਤ ਵਧੀਆ ਸੀ ਤੇ ਬਾਕੀ ਹੁਣ ਪਹੁੰਚ ਗਏ, ਕਰਦੇ ਆ ਤੁਹਾਡੇ ਨਾਲ ਫੇਰ ਗੱਲਬਾਤ।
ਚੇਂਜ ਕਰਦੇ ਆ, ਇੱਕ ਹੀ ਜ਼ਿਆਦਾ ਖਰਾਬ ਹੈ ਜੋ
ਹਾਂ ਉੱਪਰ
ਉੱਤੇ ਡਿੱਗ ਪਿਆ।
ਇਹਦਾ ਕੈਮਰਾ ਹੋ ਜੂ ਉਸਤਾਦ ਜੀ।
ਹੁਣ ਨਹੀਂ, ਮੈਂ ਪਕੇਰਾ ਕਰਾ ਲਈ ਪਹਿਲਾਂ, ਉਦੋਂ ਕਰੀ ਤਾਂ ਹੈਗੀ ਸੀ।
ਉੱਤੇ ਡਿੱਗ ਪਿਆ।
ਕभी ਜਬ ਸਾਫ ਕਰਕੇ ਦੇਖ ਲਾਂਗੇ
ਉੱਤੇ ਡਿੱਗ ਪਿਆ।
ਹੋਰ।
ਜੇ ਹੋਈ ਠੀਕ ਹੈ।
ਹਾਂ, ਤੂੰ ਆ ਵੇ ਇਧਰੋਂ ਪੱਟਤਾ।
ਸਾਫ ਕਰਵਾ ਦੇਗਾ, ਇਹਨੂੰ ਕਹਿੰਦਾ ਸਹੀ ਕਰਵਾ ਦੇ।
ਇਹਦਾ ਹੁਣ
ਮਾਰੀ ਫੋਨ।
ਅਰੇ।
ਆ ਜਾਓ ਪੀਏ ਚਾਹ। ਬਿਸਕੁਟ ਦੇਸੀ ਨੇ ਬਿਸਕੁਟ। ਉਹ ਮਿੱਤਰੋ, ਉਧਰ ਕੰਮ ਨਿਬੇੜ ਕੇ ਹੁਣ ਥਾਣੇ ਚ ਆਏ ਆ, ਇਧਰੋਂ ਕੋਈ ਕੰਮ ਕਾਰ ਸੀਗਾ। ਲਓ ਜੀ ਮਿੱਤਰੋ, ਸਾਰੇ ਕੰਮ ਕਾਰ ਨਿਬੇੜ ਕੇ ਸਾਰਾ ਕੁਝ ਸਵਰ ਕਤਰ ਕੇ ਤੇ ਆਪਾਂ ਹੁਣ ਜਾਈ ਜਾਂਦੇ ਆ ਵਾਪਸ ਪਿੰਡ ਨੂੰ। ਤੇ ਟਾਈਮ 5:45 ਹੋ ਗਏ ਤੇ ਹੁਣ ਆਪਾਂ ਚੱਲ ਪਏ ਵਾਪਸ ਘਰ ਨੂੰ। ਤੇ ਤੁਸੀਂ ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮਿਲਦੇ ਹਾਂ ਤੁਹਾਨੂੰ ਨਵੇਂ ਬਲੌਗ ਦੇ ਵਿੱਚ।